ਹਰਦੀਪ ਸਿੰਘਾ ਜੀ ਜੋ ਹਟ ਬੀਤੀ ਹੋਈ ਹੈ ਮੇਰੇ ਫਾਦਰ ਸਾਹਿਬ ਨੇ ਸੋ ਹੋਇਆ ਕਿ ਸੀ ਕਿ ਜਿਵੇਂ ਆਪਣੀ ਮੇਰੀ ਸਿਸਟਰ ਦੀ ਨਨਾਨ ਦੀ ਮੈਰੇ ਸੀਗੇ ਉੱਥੇ ਆਏ ਸੀਗੇ ਉੱਥੇ ਚਲੋ ਡੀਜੇ ਵਾਲਾ ਨਾਲ ਥੋੜਾ ਬਹੁਤ ਝਗੜਾ ਝੁਗੜਾ ਹੋਇਆ ਉਹਨਾਂ ਨੇ ਦੁਨਾਂ ਦਾ ਸ਼ਰਾਬ दारू ਵਗੈਰਾ ਪੀਤੀ ਸੀ ਕਿ ਮੰਗਾਮ ਮੰਗਾਮ ਸੀ ਸੀਗਾ ਨਾਲ ਉਹਦਾ ਬੇਟਾ ਪ੍ਰਿੰਸ ਮੋਹਿਤ ਔਰ ਇੱਕ ਜਸ਼ਨ ਸੀਗਾ ਔਰ ਦੋ ਤਿੰਨ ਜਣੇ ਅਣਪਛਾਤੇ ਸੀਗੇ ਠੀਕ ਹੈ ਜੀ ਅਸੀਂ ਲੜਾਈ ਛਡਵਾਈ ਹੈ ਅਸੀਂ ਲੜਾਈ ਛਡਵਾਉਣ ਦੇ ਵਿੱਚ ਹੀ ਗਲਤ ਹੋ ਗਏ ਤੇ ਇੱਥੋਂ ਪਿੱਛੋਂ ਦੀ ਆ ਕੇ ਬੈਕਸਾਈਡ ਤੋਂ ਆਕੇਸ਼ ਹੈ ਨਹੀਂ ਪਹਿਲੇ ਇਸ ਵਿੱਚ ਮੇਰੇ ਫਾਦਰ ਸਾਹਿਬ ਜੀ ਦੀ ਪਾਗਲਾਈ ਹੈ ਜੋ ਸਾਨੂੰ ਗੁਰੂ ਗੋਬੀ ਸਿੰਘ ਜੀ ਨੇ ਦਾਤ ਬਖਸ਼ੀ ਹੈ ਠੀਕ ਹੈ ਜੀ ਪਾਗਲਾਈ ਹੈ ਜੇ ਅਸੀਂ ਆਪਣੇ ਸ਼ਸਤਰਾਂ ਦਾ ਇਸਤੇਮਾਲ ਕਰੀ ਤੇ ਅਸੀਂ ਗਲਤਾਂ ਤੇ ਜੇ ਅਸੀਂ ਸ਼ਸਤਰ ਇਸਤੇਮਾਲ ਕਰਦੇ ਜਿਉਂ ਉਹਨਾਂ ਦੇ ਵੱਜ ਜਾਂਦੇ ਅਸੀਂ ਤਾਂ ਵੀ ਗਲਤ ਹੋਣਾ ਸੀਗਾ ਮੈਂ ਅਪੀਲ ਇਹੀ ਕਰਦਾ ਹਾਂ ਕਿ ਸਾਨੂੰ ਜੋ ਵੀ ਵਾਦੋ ਵਾਦ ਕਾਨੂੰਨੀ ਕਾਰਵਾਈ ਬੰਦ ਦੀ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ ਇੱਥੇ ਮੀਠਾ ਰੋਡ ਤੇ ਮੇਰੀ ਬੇਟੀ ਵੀ ਆਈ ਆ ਉਹਦੀ ਨਾਨ ਦੀ ਅੱਜ ਮੈਰਿਜ ਹੀ ਤੇ ਮੈਂ ਉੱਥੇ ਸਹੰਦ ਤੇ ਆਇਆ ਤੇ ਮੇਰੀ ਇਸ ਸਹਨਾਈ ਬਲੇ ਮਾਰ ਇੱਥੇ ਮੀਠਾ ਰੋਡ ਤੇ ਬ ਜਵਾਈ ਜਵਾਈ ਦੇ ਨਾਲ ਇਹਦਾ ਚਾਚਾ ਸਗਾ ਉਹ ਝਗੜਾ ਕਰ ਰਿਹਾ ਸੀ ਤੇ ਮੈਂ ਇਹਨਾਂ ਨੂੰ ਛਿਦਵਾ ਕੇ ਉਹਨਾਂ ਨੂੰ ਬੈਲਸ ਤੋਂ ਬਾਹਰ ਭੇਜਦਾ ਆ ਜਵਾਈ ਮੇਰਾ ਜਿਹੜਾ ਇਹਨਾਂ ਨੂੰ ਮੈਂ ਪਰਲੀ ਸਾਈਡ ਤੇ ਕਰਦਾ ਚਾਚਾ ਇਹਦਾ ਉੱਤੋਂ ਹੀ ਘੁੰਮ ਕੇ ਪੋੜੀਆਂ ਦੇ ਪਿੱਛੋਂ ਦੀ ਆ ਗਏ ਮੇਰੇ ਇੱਥੋਂ ਜਸਤਾਰ ਖਿੱਚ ਕੇ ਬੜੇ ਜੋਰ ਨਾਲ ਮੈਨੂੰ ਵਾਲਾਂ ਨੂੰ ਖਿੱਚ ਕੇ ਥੱਲੇ ਸੁੱਟਦਾ ਬਾਅਦ ਚ ਮੇਰੇ ਕੋਲ ਜੇ ਨਹੀਂ ਇੱਥੇ ਆਪਣੇ ਸ਼ਸਤਰ ਕੱਢੀਏ ਕਿ ਨਹੀਂ ਉੱਥੇ ਗਲਤ ਹੋਏ ਨੇ ਆ ਮੈਂ ਆਪਣੇ ਮਨ ਨੂੰ ਸ਼ਾਂਤ ਰੱਖਿਆ ਮੈਂ ਕੋਈ ਗੱਲ ਨਹੀਂ ਤੂੰ ਕਰ ਲਈ ਨਾ ਗੱਲ ਦੀ ਫਿਰ ਮੇਰੀ ਬੇਟੀ ਨੂੰ ਅੱਗੇ ਜਾ ਕੇ ਢਾ ਗਏ ਉਹਦੇ ਢਿੱਡ 'ਚ ਲੱਤਾਂ ਮਾਰ ਕੇ ਜਾ ਕੇ ਗਿਆ ਇਹਦਾ ਨਾਂ ਹੈ ਛਾਡੇ ਦਾ ਰਹਿਣ ਵਾਲਾ ਜੇ ਇਹਦੇ بیٹے ਦਾ ਨਾਮ ਜੇ ਪ੍ਰਿੰਸ ਇੱਕ ਇਹਦੇ ਨਾਲ ਹੈਗਾ ਜੀ ਇਹਦੀ ਭੈਣ ਦਾ ਮੁੰਡਾ ਹੀ ਮੋਹਿਤ ਤੇ ਦੇਖ ਲੈ ਇੱਕ ਆ ਜੀ ਤੁਹਾਡੇ ਕੋਈ ਹੋਰ ਦੇ ਨਾਲ ਇਹ ਜਸ਼ਨ ਹੈ ਚਾਰ ਬੰਦੇ ਹੋ ਰਹੇ ਹਨ ਬਣਛਾਦੇ ਇਹਨਾਂ ਦੇ ਨਾਲ ਇਹਨਾਂ ਰਾਜ ਹਾਂਜੀ ਝਗੜਾ ਕਿਸ ਗੱਲ ਤੇ ਝਗੜਾ ਬਾਬਾ ਜੀ ਇਹਨਾਂ ਦੇ ਮੇਰੇ ਨਾਲ ਤਾਂ ਕੋਈ ਗੱਲ ਹੀ ਨਹੀਂ ਆ ਮੇਰੇ ਤੇ ਬੇਨਿਆਜ ਜਿਹਨੂੰ ਮਰਜ਼ੀ ਉੱਥੇ ਆ ਕੇ ਤੁਸੀਂ ਪੁੱਛ ਸਕਦੇ ਹੋ ਮੇਰੇ ਬਿਲਕੁਲ ਬੇਨਿਆਜ ਨੇ ਮਗਰੋਂ ਦੀ ਆ ਕੇ ਪੱਗ ਖਿੱਚ ਕੇ ਮੈਨੂੰ ਛੁੱਟਦਾ ਪਿੱਛੇ ਉਹ ਹੀ ਟਕੜਾ ਛਿੜਾ ਰਿਹਾ ਅਹੀਂ ਛਿੜਾ ਰਹੀ ਬਾਬਾ ਜੀ ਬੱਸ ਉਹਦੇ ਚਾਹ ਪੁੱਛ ਸਕਦੇ ਜਿਹਨੂੰ ਮਰਜ਼ੀ ਡੀਜੇ ਵਾਲੇ ਨਾਲ ਗੱਲ ਪੈਣ ਲਈ ਉੱਤੇ ਵਿਚਾਰੇ ਦੀ ਉਹਦੇ ਹੱਥੀ ਪਾਈ ਹੁੰਦੇ ਅਸੀਂ ਤਾਂ ਕੋਈ ਗੱਲ ਬੁਲਾਉਂਦੇ ਵੀ ਨਹੀਂ ਉਹਨਾਂ ਨੂੰ ਬਾਬਾ ਜੀ ਠੀਕ ਹੈ ਜੀ ਪੁਲਿਸ ਨੂੰ ਕੋਈ ਕੰਪਲੇਂਟ ਦਿੱਤੀ ਕੰਪਲੇਂਟ ਬਾਬਾ ਜੀ ਇੱਥੇ ਦਿਖਾਈ ਦੇਤੀ ਆ ਅੱਗੇ ਕਾਰਵਾਈ ਜੋ ਬਣਦੀ ਉਹ ਕਰਨਗੇ ਪੁਲਿਸ ਵੱਲੋਂ ਕੀ ਕਿਹਾ ਗਿਆ ਪੁਲਿਸ ਵੱਲੋਂ ਕਹਿਆ ਗਿਆ ਅਹੀਂ ਠੀਕ ਹੈ ਜੀ ਮੈਨੂੰ ਇਹਦਾ ਪੂਰਾ ਪੂਰਾ ਵੀ ਬਾਬਾ ਜੀ ਇਨਸਾਫ ਮਿਲਣਾ ਚਾਹੀਦਾ ਤੇ ਮੇਰੀ ਜਿਹੜੀ ਸਤਾਰ ਲੱਗੀ ਆ ਤੇ ਮੈਨੂੰ ਤਾਂ ਇਹ 40 ਦਿਨ ਵੀ ਨੂੰ ਇਹ ਬਾਣਾ ਪਾਇ ਦੇਣੂ ਇਹ ਬੰਦੇ ਨੂੰ ਇੰਨੀ ਮੱਤ ਹੋਣੀ ਚਾਹੀਦੀ ਜੇ ਨੂੰ ਪਤਾ ਲੱਗ ਜਾਏ ਕੀਤਾ ਕੀ ਇਹ ਨੇ ਸੱਗੀ ਦੇ ਨਾਲ ਸਿੰਘ ਸਿੰਘ ਵੱਲੋਂ ਕਿਹਾ ਗਿਆ ਵੀ ਉਹਨਾਂ ਦੀ ਪਾਗਲ ਅੱਥੀ ਹੈ ਤੇ ਤੁਸ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ ਅਧਿਕਾਰ ਤੋਂ ਲੈ ਲਈਆ ਡਿਊਟੀ ਅਫਸਰ ਨੇ ਜੋ ਬੰਦੀ ਕਾਰਵਾਈ ਕੰਮ ਵਿੱਚ ਲੈਂਦੀ ਹੋਗੀ ਜੀ ਸੱਦੀ ਕਲਾ ਟਾਈਮ ਟੀਵੀ ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜੰਦੀ